ਸੇਠੀ ਹੋਣੀ ਠੱਗ ਨੇ ਸਾਲੇ, ਹਨਾ?
ਸੇਠੀ, ਹਾਂ।
ਹਾਂ, ਤੁਸੀਂ ਕਮਾਏ ਸਾਰੇ ਉਹਨੇ।
ਗਰੀਬਾਂ ਦੇ ਹੀ ਲੁੱਟਿਆ।
ਗਰੀਬ।
ਅੱਜ ਇੱਕ ਵੀ ਨਹੀਂ ਵਿਕੀ।
ਪੰਦਰਾਂ ਸੋਲਾਂ।
ਤਾਂ ਰੇਤ ਨਾਲ ਰਾਤ ਹੋ ਗਈ ਅੱਜ।
ਤਾਂ ਹੀ ਲੇਟ ਨਾਈਟ ਫਿਰਦਾ। ਨੌਂ ਵੱਜ ਗਏ ਹਨਾ?
ਨਹੀਂ, ਨੌਂ ਤੋਂ ਇੱਕ।
ਨੌਂ ਵੱਜ ਗਏ ਪੁੱਤਰ।
ਨੌਂ ਤੋਂ।
ਹੁਣ ਅੱਜ ਇੱਕ ਵੀ ਨਹੀਂ ਵਿਕੀ। ਪੰਦਰਾਂ ਵੇਚ ਲੈਣਾ ਰੋਜ਼ ਹੈ?
ਨਹੀਂ ਨਹੀਂ, ਪੰਦਰਾਂ ਸੌ ਰੁਪਇਆ ਬਣਾਉਂਦਾ।
ਹਾਂ। ਪੰਦਰਾਂ ਸੌ ਰੁਪਏ ਦੀਆਂ ਵੇਚ ਲੈਣਾ।
ਕਈ ਵਾਰੀ ਨਾ ਕੁਝ ਨਹੀਂ ਵਿਕਦਾ।
ਕਦੀ ਕੁਝ ਨਹੀਂ। ਅੱਜ ਕੀ ਵੇਚਿਆ?
ਫਿਰ ਮੈਂ ਕਿਸੇ ਦੀ ਵੱਡੀ ਦੁਕਾਨ ਤੇ ਚੱਲ ਜਾਂਦਾ।
ਵੱਡੀ ਦੁਕਾਨ ਤੇ ਚੱਲ ਜਾਂਦਾ।
ਕਈ ਕਈ ਲੈ ਲੈਂਦੇ ਆ।
ਦੇਖ ਲੈ ਇਹਨੂੰ ਕਿੰਨਾ ਬਿਜ਼ਨਸ ਦਾ ਟ੍ਰਿਕ ਹੈਗਾ ਨਾ, ਫਿਰ ਮੈਂ ਵੱਡੀ ਦੁਕਾਨ ਤੇ ਚੱਲ ਜਾਂਦਾ। ਇਹ ਤੇਰੇ ਲਈ ਬੜੀ ਹੌਸਲੇ ਵਾਲੀ ਗੱਲ ਹੈ। ਇਹ ਸਾਨੂੰ ਬਹੁਤ ਮਹਾਰਾਜ ਦੀ ਕਿਰਪਾ ਨਾਲ ਲੋਕ ਚੱਲ ਜਾਣਦੇ ਆ। ਹੁਣ ਤੂੰ ਜਿੱਥੇ ਵੀ ਜਾਇਆ ਕਰਾਂਗੇ ਤੈਨੂੰ ਪਹਿਚਾਣਨਗੇ। ਤੇਰਾ ਨਾਮ ਕੀ ਹੈ?
ਹਰਜੀਤ ਸਿੰਘ।
ਹਰਜੀਤ ਸਿੰਘ, ਕਿੱਥੇ ਕਿੱਥੇ ਫਿਰਦਾ, ਕਿਹੜੇ ਕਿਹੜੇ ਏਰੀਏ 'ਚ?
ਮੈਂ ਮੈਕੜੀ ਵਾਲਾ, ਦੁੱਗਰੀ ਵਾਲਾ।
ਮੈਕੜੀ, ਦੁੱਗਰੀ ਵਾਲੇ 'ਚ, ਹੋਰ?
ਮੈਂ ਫਿਰਦਾ ਉੱਥੇ B R S Nagar.
B R S ਨਗਰ, ਠੀਕ ਹੈ, ਹੋਰ?
ਔਰ ਇੱਧਰ ਬਾਬਾ ਦੀਪ ਸਿੰਘ।
ਬਾਬਾ ਦੀਪ ਸਿੰਘ। ਤੇ ਉਧਰ ਮਾੜਾ ਜਿਹਾ ਕਹਿ ਦੇਗਾ ਮੇਰੇ ਤੋਂ ਚਾਦਰ ਲੈ ਲਿਆ ਕਰੋ, ਕਹਿ ਦੇ।
ਚੱਦਰ ਲੈ ਲਿਆ ਕਰੋ ਮੇਰੇ।
ਹਾਂ, ਕਹਿ ਮੈਂ ਕੰਮ ਹੀ ਕਰਦਾ, ਮੈਂ ਕਿਹੜਾ ਕੋਈ ਉਹ ਕਰਦਾ। ਆਪਣਾ ਹੈਲਪ ਹੈਲਪ ਇਹ ਤੇਰੀ ਚੀਜ਼ ਹੈ।
ਪਾਪਾ ਦੀ ਹੈਲਪ ਹੀ ਕਰਦਾ ਮੈਂ। ਹਾਂਜੀ।
ਇਹ ਕਿਸੇ ਦੁਕਾਨਾਂ 'ਚ ਪੰਜ ਗੁਣਾ ਵੀ ਵਿਕਦੀ ਹੈ, ਕਿਸੇ 'ਚ ਸੌ ਕਮਾ ਕੇ ਵੀ ਵਿਕਦੀ ਹੈ। ਤੂੰ ਆਪਣੀ ਕਿਰਤ ਕਰ ਰਿਹਾ ਔਰ ਨਾਲ ਪੜ੍ਹਾਈ ਕਰ ਰਿਹਾ। ਤੈਨੂੰ ਅਸੀਂ ਸਾਰੇ ਜਾਣਨਗੇ ਅੱਜ ਤੋਂ ਬਾਅਦ, ਸਮਝਿਆ? ਤੇ ਹੁਣ ਤੂੰ ਸਾਡੇ ਲਈ ਸੇਵਾ ਦੱਸ, ਕੀ ਕਰੀਏ ਤੈਨੂੰ?
ਸਮਾਨ ਲੈ ਲਓ।
ਕਿਹੜਾ ਕਿਹੜਾ ਦੱਸ?
ਸੂਟ ਲੈ ਲਓ ਮੇਰੇ ਤੋਂ ਤੇ ਚਾਦਰਾਂ ਲੈ ਲਓ।
ਸੂਟ ਫਿਰ ਕਿਹਨੂੰ ਦੇਂਗਾ ਤੂੰ? ਮੰਮੀ ਨੂੰ ਦੇ ਦੇਂਗਾ ਆਪਣੀ ਨੂੰ? ਕਿੰਨੇ ਦਾ ਸੂਟ, ਕਿੰਨੇ ਦਾ ਦੇਂਗਾ?
ਬਾਰਾਂ ਸੌ ਦੇ ਦੂੰਗਾ।
ਲੈਸ ਕਰਕੇ?
ਲੈਸ ਕਰਤੇ ਦੱਸੋ।
ਕਿੰਨੇ ਦਾ ਆਉਂਦਾ?
ਇੱਥੇ ਗਰਮੀ 'ਚ ਮੈਂ ਤਾਲਾ ਹੋ ਦਿਆ ਨਾ, ਤੁਝੇ ਵਿਕਦਾ ਹੀ ਨਹੀਂ।
ਗ- ਗਰਮੀ 'ਚ ਕੀ ਹੋ ਗਿਆ?
ਤਾਲਾ।
ਗਰਮੀ 'ਚ ਕਾਲਾ ਹੋ ਗਿਆ, ਕੋਈ ਵਿਕਦਾ ਨਹੀਂ ਹੈਗਾ? ਕਿਉਂ?
ਆਂਟੀਆਂ ਲੈਂਦੀ ਹੀ ਨਹੀਂ। ਆਂਟੀਆਂ ਮੈਨੂੰ ਮੇਰੇ ਕੋਲ ਨਹੀਂ, ਦੁਕਾਨਾਂ ਤੇ ਜਾ ਕੇ ਆਂਟੀਆਂ ਹਜ਼ਾਰ ਰੁਪਇਆ ਹਜ਼ਾਰ ਰੁਪਇਆ ਲਾ ਦਿੰਦੀਆਂ।
ਕਹਿੰਦਾ ਕਹਿੰਦਾ ਦੁਕਾਨਾਂ ਤੇ ਜਾ ਕੇ ਹਜ਼ਾਰ ਰੁਪਏ ਲਾ ਲੈਂਦੀ ਆ। ਤੂੰ ਆ ਰੱਖ ਲੈ ਪੁੱਤ, ਆ ਫੜ।
ਫ੍ਰੀ ਨਹੀਂ ਲੈਂਦਾ।
ਉਵੇਂ ਨਹੀਂ ਲੈਣੇ ਹੈ?
ਨਹੀਂ।
ਵਾਹ, ਤੇਰੇ ਤੂੰ ਸੂਟ ਹੀ ਦੇ ਦੇ ਫਿਰ, ਆ ਲੈ।
ਕਿਹੜੇ ਲੈਣੇ?
ਦੇ ਦੇ ਜਿਹੜੇ ਵਧੀਆ ਲੱਗਦੇ ਤੈਨੂੰ। ਕਿਹੜੇ ਦੇਂਗਾ?
ਆ ਇਹ ਲੈਂਦੇ, ਮਜੰਟਾ ਹੋ ਗਿਆ, ਗਰੇ ਹੋ ਗਿਆ।
ਅੱਛਾ, ਇਹ ਕਿੰਨੇ ਦੇ ਆ? ਕਿੰਨੇ ਦੇ ਸਾਰੇ? ਇਹ ਕਿੰਨੇ ਦੀ ਵੇਚਦਾ?
ਛੇ ਸੌ ਰੁਪਏ ਦੀ ਦੋ। ਇਹ ਸਸਤੀ ਹੀ ਦਿੰਦਾ ਪਿਆ।
ਇਹ ਸਸਤੀ ਦਿੰਦਾ ਪਿਆ ਤੂੰ ਤਿੰਨ ਸੌ ਦੀ।
ਹਾਂ, ਦੁਕਾਨ ਤੋਂ ਇੱਥੇ ਰੇਟ ਦੇ
ਦਿਖਾ, ਦੁਕਾਨਦਾਰ ਤਾਂ ਗਿਆਰਾਂ ਸੌ ਨੜਿੰਨਵੇਂ ਦੀ ਵੇਚਦਾ।
ਕੋਈ ਵੱਡੀ ਦੁਕਾਨ ਤੇ ਜਾਓ ਨਾ।
ਉਹ ਸੇਠੀ ਹੋਣੀ ਠੱਗ ਨੇ ਸਾਲੇ, ਹਨਾ?
ਸੇਠੀ, ਹਾਂ।
ਹਨਾ, ਠੱਗ ਨੇ ਨਾ? ਦੇਖਿਆ, ਸੇਠੀ ਹੋਣੀ ਠੱਗ ਨੇ ਨਾ। ਸਾਲਾ ਥਾਂ ਥਾਂ ਦੁਕਾਨਾਂ ਖੋਲੀ ਜਾਂਦਾ ਜਾਣ ਕੇ, ਇੱਥੋਂ ਹੀ ਕਮਾਏ ਸਾਰੇ ਉਹਨੇ, ਹਨਾ?
ਗਰੀਬਾਂ ਦੇ ਹੀ ਲੁੱਟਿਆ।
ਗਰੀਬਾਂ ਦੇ ਲੁੱਟਿਆ ਨਾ, ਗਰੀਬਾਂ ਦੇ ਲੁੱਟਿਆ ਉਹਨੇ। ਕਿੰਨੀਆਂ ਦੁਕਾਨਾਂ ਖੋਲ੍ਹੀਆਂ ਸਾਲੇ ਨੇ, ਹਨਾ? ਉਹ ਮੋਟਾ ਜਿਹਾ ਹੁੰਦਾ।
ਨਹੀਂ, ਜਾਣਦਾ ਨਹੀਂ ਵੈਸੇ।
ਨਹੀਂ, ਠੱਗ ਹੈ ਸਾਲਾ।
ਠੱਗ ਹੈ।
ਹਾਂ, ਬਸ ਠੀਕ ਹੈ, ਠੀਕ ਹੈ। ਹੁਣ ਤੇਰੇ ਕਿੰਨੇ ਪੈਸੇ ਹੋ ਗਏ ਸਾਰੇ ਦੱਸ ਤੂੰ।
ਸਾਰੇ?
ਹਾਂ, ਸਾਰੇ ਲੈ ਲਈਏ?
ਅਠਾਰਾਂ ਸੌ ਰੁਪਏ।
ਤੇ ਘਰੇ ਜਾਏਗਾ?
ਹਾਂ, ਸਾਣ ਤਾਂ ਵਾਧੂ ਪਿਆ ਮੇਰੇ ਕੋਲ।
ਹਾਂ, ਇਹ ਇਹ ਲੈ ਲਈਏ?
ਹਾਂ, ਲੈ ਲਓ।
ਤੂੰ ਹੁਣ ਆਪਣਾ ਨਾਂ ਦੱਸ ਦੇ ਸਾਰਿਆਂ ਨੂੰ।
ਹਰਜੀਤ ਸਿੰਘ।
ਹਰਜੀਤ ਸਿੰਘ।
ਹੂੰ।
ਆਹ ਵਾਲੇ ਤੇ ਤੋਂ ਲੈ ਲੈਂਦੇ ਹਾਂ, ਅਸੀਂ ਵੀ ਅੱਗੇ ਦੇ ਦੇਣੇ ਆ, ਸਾਡੇ ਕਿਹੜਾ ਘਰੇ ਕੋਈ ਮੰਮੀ ਆ। ਚੱਲ ਆ, ਉਹ ਤਾਂ ਪਾਉਂਦੇ ਨੇ ਆਂਟੀ।
ਅੱਜ ਤੋਂ ਲਾਈਟ ਵਾਲਾ ਮੰਮੀ ਨੂੰ।
ਲਾਈਟ ਮੰਮੀ ਨੂੰ ਦਵਾਂ ਤੇ ਡਾਰਕ?
ਧਾਰ ਵਾਲੀ ਨੂੰ।
ਘਰ ਵਾਲੀ ਮੇਰੀ ਨਿਰਾਸ਼ ਚੱਲਦੀ ਮੇਰੀ, ਸਾਰਿਆਂ ਨੂੰ ਪਤਾ ਲੋਕਾਂ ਨੂੰ।
ਸਹੇਲੀ ਨੂੰ ਦੇ ਦਿਓ।
ਸਹੇਲੀ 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 ਕਰਕੇ ਤਾਂ ਘਰ ਵਾਲੀ ਨਾਰਾਜ਼ ਹੈ। ਸਹੇਲੀ ਕਰਕੇ ਤਾਂ ਘਰ ਵਾਲੀ ਨਾਰਾਜ਼ ਹੈ, ਛੱਡ ਗਈ ਮੈਨੂੰ।
ਛੱਡ।
ਉਹਨੂੰ ਕਹਿ ਵਾਪਸ ਆ ਜਾਵੇ।
ਧਾਰ ਵਾਲੀ ਦਵਾਈ ਨਾ ਛੱਡਦੀ ਵਧੀਆ।
ਛੱਡ ਦੇ ਵਧੀਆ।
ਘਰ ਵਾਲੀ ਨਾਲ ਵਧੀਆ ਆਪਣਾ ਬਟਾ ਲਓ।
ਆਪਣਾ ਕ- ਕਮਾ ਅਲਾ ਰੱਖ ਅਠਾਰਾਂ ਸੌ ਰੁਪਈਆ ਆ ਦੇ ਜਾ ਤੂੰ ਸਾਨੂੰ ਸਾਰੇ। ਤੇ ਹੁਣ ਦੱਸ ਘਰ ਵਾਲੀ ਦਾ ਕੀ ਕਰਨਾ ਹੈ?
ਘਰ ਵਾਲੀ ਦਾ ਵਧੀਆ, ਘਰ ਵਾਲੀ ਨੂੰ ਰੱਖੋ।
ਕੱਲੇ ਰਹੀਏ ਕੱਲੇ?
ਨਹੀਂ।
ਹਾਂ, ਮੁੰਡੇ ਆ ਮੇਰੇ ਦੋ ਤੇਰੇ ਵਰਗੇ।
ਘਰ ਵਾਲੀ ਜ਼ਰੂਰ ਹੋਊਗੀ ਨਾ।
ਹਾਂ।
ਤੁਹਾਨੂੰ ਵਧੀਆ ਰੋਟੀ ਮਿਲੂ ਘਰੇ ਬੈਠ।
ਅੱਛਾ, ਰੋਟ ਘਰ ਵਾਲੀ ਲੈ ਕੇ ਆਵਾਂ ਵਾਪਸ?
ਹਾਂ, ਲੈ।
ਸਮਝ ਜੂਗੀ?
ਹਾਂ, ਸਮਝ ਗਏ।
ਜੇ ਤੈਨੂੰ ਕਾਉਂਸਲਿੰਗ ਕਰਾ ਉਹਨੂੰ ਕਿ ਮੈਂ ਕਿਹਾ, ਕਿਹਨੇ ਕਿਹਾ, ਕੀ ਨਾਂ ਲਵਾਂ?
ਮੈਂ ਦਿਆ ਹੈ। ਹਰਜੀਤ ਸਿੰਘ।
ਮੋਨੂ ਗੈਂਗਵਾਰ ਹਰਜੀਤ ਸਿੰਘ।
ਕੋਈ ਛੋਟਾ ਹੀ ਨਾਮ।
ਛੋਟਾ ਇਨਾਮ ਦੇ ਦਈਏ, ਐਸ ਕੇ ਨਾਮ ਦੇ ਯਾਰ ਇਹਨੂੰ ਭਾਈ ਕੋਈ। ਇਹ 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 ਜਿਹੜਾ ਤੂੰ ਕ- ਕੰਮ ਕਰ ਰਿਹਾ ਨਾ, ਮੈਡਲ ਲੈ ਕੇ ਆਓ ਯਾਰ ਇੱਕ ਮੁੰਡੇ ਵਾਸਤੇ। ਹਾਂ, ਜਿਹੜਾ ਤੂੰ ਕੰਮ ਕਰ ਰਿਹਾ ਨਾ, ਜਿਹੜੀ ਤੂੰ ਕਿਰਤ ਕਰ ਰਿਹਾ ਹੈ।
ਨਹੀਂ, ਉਹ ਚਾਹੀਦਾ ਘਰੇ ਦਾ ਨਹੀਂ ਰੱਖਦੇ ਹੈਗੇ।
ਕਿਹੜਾ ਕਿਹੜਾ ਲੈਣਾ?
ਉਹ ਘਰੇ ਰੱਖਦੇ ਆ।
ਉਹ ਇਨਾਮ ਜਿਹਾ। ਇਹ ਸੱਚੀ ਚ ਜਿਹੜਾ ਤੂੰ ਕਿ- ਕਿਰਤ ਕਰ ਰਿਹਾ ਨਾ, ਇਹ ਗੁਰੂ ਨਾਨਕ ਦੇਵ ਜੀ ਕਰਦੇ ਸੀਗੇ। ਤੇ ਤਾਂ ਹੁਣ ਤੂੰ ਟਰੋਫੀ ਲੈਣੀ ਹੈ ਕਿ ਆਹ ਲੈਣਾ, ਦੱਸ। ਲਿਆ ਮੈਡਮ ਐਸਕੇ ਪਾ ਬਈ ਮੈਡਲ ਮੁੰਡੇ ਦੇ। ਇਹ ਇਹ ਸੱਚੀ ਇਹ ਸੱਚੀ ਤੂੰ ਡਿਜ਼ਰਵ ਹੈ, ਇਹ ਸੱਚੀ ਤੂੰ ਡਿਜ਼ਰਵਿੰਗ ਹੈ। ਸਾਰੇ ਤਾੜੀਆਂ ਮਾਰੋ ਬਈ। ਇਹ ਸੱਚੀ ਸੱਚੀ ਤੂੰ ਡਿਜ਼ਰਵ- ਇਹ ਤੂੰ ਸੱਚੀ ਡਿਜ਼ਰਵਿੰਗ ਹੈ।
ਕੱਲਾ ਹੀ ਆ ਮਤਲਬ?
ਐਸਕੇ ਆ ਦੇ ਤੂੰ, ਇਹ ਘਰੇ ਲਾਉਣਾ, ਠੀਕ ਹੈ? ਐਸਕੇ ਤੋਂ ਲੈ ਕੇ ਆਇਆ, ਠੀਕ ਹੈ? ਔਰ ਖੁਸ਼ ਰਹਿਣਾ, ਐਵੇਂ ਹੀ ਕਿਰਤ ਕਰਨੀ ਹੈ। ਜਿਵੇਂ ਅਸੀਂ ਤੈਨੂੰ ਪਹਿਲਾਂ ਪੈਸੇ ਫੜ ਦਿੰਦੇ ਸੀ ਨਾ, ਐਵੇਂ ਨਹੀਂ ਫੜਨੇ।
ਮੈਂ ਲੈਂਦਾ।
ਐਵੇਂ ਹੀ ਫੜਨਾ ਹੈ ਕਿ ਸਮਾਨ ਲੈਣਾ ਲੈ ਲਓ ਵੀਰੇ, ਪੈਸੇ ਨਹੀਂ ਦੇਣੇ।
ਹਾਂਜੀ।
ਹੁਣ ਤੂੰ ਆਪਣਾ ਏਰੀਆ ਦੱਸ ਦੇ ਕਿੱਥੇ ਕਿੱਥੇ ਘੁੰਮੇਗਾ।
ਮੈਂ ਬੀ ਆਰ ਐਸ ਨਗਰ, ਦੁਗਰੀ, ਬਾਬਾ ਦੀਪ ਸਿੰਘ, ਮੈਕਡੀਅਲ, ਗਿੱਲ ਮਾਰਕੀਟ।
ਹਾਂ। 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 ਰੇਟ ਇੰਨਾ ਹੀ ਰੱਖੇਗਾ?
ਕ੍ਰਿਸ਼ਨ ਨਗਰ, ਹਾਂ, ਸੇਮ ਰੇਟ।
ਹੁਣ ਜਿਹੜਾ ਤੈਨੂੰ ਮਿਲਿਆ ਕਰੋ, ਉਹਨੂੰ ਕਹ ਫੋਟੋ ਪਾ ਦਿਆ ਕਰੋ, ਸੇਠੀ ਆਪੇ ਪਾਊਗਾ। ਤੇ ਉਹ ਠੱਗ ਦਾ ਕੀ ਕਰਨਾ ਸਾਲ ਦਾ?
ਉਹਨੂੰ ਫਿਰ ਲਾਤਾਂ ਮਾਰ ਕੇ।
ਬਸ ਠੀਕ ਹੈ, ਚੱਲ ਚੰਗਾ, ਮਹਾਰਾਜ ਤੈਨੂੰ ਚੜ੍ਹਦੀ ਕਲਾ 'ਚ ਰੱਖੇ।
Thank you.
ਠੀਕ ਹੈ, ਓਕੇ, ਵਧੀਆ। ਇਹ ਫੋਟੋ ਖਿੱਚ ਸਾਡੀ ਮੇਰੇ ਤੇ ਐਸਕੇ ਨਾਲ।
ਤੁਹਾਡੇ ਸੈਗਾ ਕੰਪਨੀ ਦੇ ਬੂਟ ਵੀ ਹੁੰਦੇ ਆ ਨਾ?
ਸੈਗਾ ਤੇ ਮੇਰੇ ਕੋਲ ਆ ਜੀ, ਮੈਂ ਆ ਸੇਠੀ ਬੂਟਾਂ ਵਾਲਾ।
ਮੈਨੂੰ ਜਾਣਦੇ ਆ।
ਮੈਂ
ਵਾਲਾ ਜੱਫੀਆਂ।
ਆ ਜਾ, ਆ ਜਾ।
ਡਰ ਗਿਆ।
ਆਓ ਆਓ ਨਾਲ ਆ ਜਾ ਵੀ ਬ੍ਰੈਡਲੀ, ਆ ਜਾ ਇੱਧਰ। ਕਿੱਥੇ ਗਿਆ ਜਾਂਦੀ? ਇਹ ਸੇਠੀ ਮੈਂ ਹੀ ਆ ਪੁੱਤ।
ਸੌਰੀ।
ਕੋਈ ਨਹੀਂ ਮੇਰਾ ਭਰਾ ਤੂੰ।
ਨਹੀਂ, ਮੈਂ ਮਜ਼ਾਕ।
ਇਹ ਇਹ ਮੇਰਾ ਭਾਈ ਆ ਐਸਕੇ, ਮੇਰਾ ਭਰਾ ਵਾ, ਠੀਕ ਆ? ਇਹਦੀ ਦੁਕਾਨ ਆ, ਠੀਕ ਹੈ? ਜੇ ਕੋਈ ਤੈਨੂੰ ਕੋਈ ਕੰਮ ਹੋਊ ਜਾਂ ਕੋਈ ਗੱਲਬਾਤ ਹੋਊ ਤਾਂ ਇਹਨੂੰ ਦੱਸ ਦੀ।
ਠੀਕ ਆ।
ਇੱਥੇ ਆ ਜਾਣਾ।
ਜੇ ਤਈ ਘਰੇ ਵੀ ਗੱਲ ਹੋ।
ਕੋਈ ਗੱਲ ਹੋਈ ਤੂੰ ਦੱਸ ਦੀ, ਅਸੀਂ ਆਵਾਂਗੇ ਜ਼ਰੂਰ। ਮੈਂ ਦੋਰਾਹੇ ਦਾ, ਮੈਂ ਦਿਖਾਵੇ ਲਈ ਲੋਕਾਂ ਲਈ ਸਮਾਜ ਸੇਵੀ ਆ, ਤਾਂ ਕਰਕੇ ਤੂੰ ਬਾਈ ਨੂੰ ਦੱਸ ਦੀ, ਅਸੀਂ ਜ਼ਰੂਰ ਪਹੁੰਚਾਂਗੇ।
ਨਹੀਂ।
ਬਾਪੂ ਨੂੰ ਜਦੋਂ ਤੇਰੀ ਵੀਡੀਓ ਪਾਊਗੀ ਨਾ, ਉਹਨੂੰ ਸਮਝ ਆਊ ਵੀ ਸੇਠੀ ਕੌਣ ਆ। ਤੈਨੂੰ ਦੱਸਣਗੇ, ਤੈਨੂੰ ਸਾਰੇ ਦੱਸਣਗੇ ਵੀ ਹਨੀ ਕੌਣ ਆ। ਤੂੰ ਇਹ ਛੋਟਾ ਨਾ, ਸੋ ਮਹਾਰਾਜ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਖੁਸ਼ ਰਹੋ।
ਨਹੀਂ, ਸੇਠੀ ਦਾ ਵੀ ਵਧੀਆ ਕੰਮਕਾਰ ਚੱਲਦਾ।
ਬਸ ਠੀਕ ਆ, ਬੰਦਾ ਪੂਰਾ ਘੈਂਟ ਆ ਬਾਈ ਇਹ। ਇਹ ਜਿਹੜਾ ਤੈਨੂੰ ਅੱਜ ਮੈਡਲ ਪਿਆ ਨਾ, ਜ਼ਿੰਦਗੀ 'ਚ ਯਾਦ ਰੱਖੀ, ਚਾਹੇ ਤੂੰ ਸੌ ਸਾਲ ਦਾ ਹੋ ਜਾਵੇਂ, ਇਹ ਤੈਨੂੰ ਤਾਂ ਪਿਆ ਗੁਰੂ ਨਾਨਕ ਦੇਵ ਜੀ ਦੀ ਕਿਰਤ ਤੂੰ ਕਰ ਰਿਹਾ।
ਹਾਂਜੀ।
ਉਹ ਵੀ ਕਿਰਤ ਕਰਦੇ ਸੀ, ਵੰਡ ਕੇ ਛਕਦੇ ਸੀ।
ਹਾਂਜੀ।
ਚੱਲ ਠੀਕ ਆ, ਓਕੇ, ਬਾਏ।
Thank you ਜੀ।
ਬਾਏ ਬਾਏ, ਸ਼ਾਬਾਸ਼।